ਦੋ ਗੁਰੂ ਬੁਲਾਏ ਆ, ਇੱਕ ਲਕਸ਼ੇ ਤੇ ਇੱਕ ਇੱਧਰ ਛੋਟਾ ਉਸਤਾਦ, ਛੋਟਾ ਗੁਰੂ ਏਕਮ। ਇਹ ਦੋਨੇ ਪਤੰਗ ਉਡਾਉਣੇ ਸਿਖਾਉਣਗੇ ਅੱਜ। ਸਿੱਖ ਗਿਆ ਸੁਖਜੀਵਨ? ਕਿੰਨਾ ਸਿੱਖ ਗਿਆ?
ਸਿੱਖ ਗਿਆ ਥੋੜਾ ਜਿਹਾ।
YouTube ਤੇ ਥੋੜਾ ਲਾਈਵ ਚਲੀ ਜਾਂਦਾ ਹੁਣ।
ਥੋੜਾ ਜਿਹਾ।
ਚਾਚੂ, ਉਰੇ ਆ।
ਹਾਂ।
ਅਰੇ ਤੂੰ ਵੀ ਆ, ਤੂੰ ਉਰੇ ਆ, ਵਿਹਲੇ ਬੈਠਾ ਇਹਨੂੰ ਫੜ।
ਨਹੀਂ,
ਵਿਹਲਾ ਨਹੀਂ ਬੈਠਾ, ਮੈਂ ਵੀ ਉਡਾਉਣਾ ਗਾ।
ਉਹਨਾਂ ਕੋਲ ਚੱਲ ਗਏ ਓਏ।
ਆ ਦੇਖੀ, ਹੱਥ ਬੰਦ।
ਉਹਦੇ ਨਾਮ ਕੀ ਸੀ? ਸੁਖ ਜੋਬਨ। ਸੁਖ ਜੋਬਨ ਉਹਨਾਂ ਕੋਲ ਚੱਲ ਗਏ ਓਏ।
ਇਹਨੂੰ ਫੜ।
ਆ ਦੇਖੋ ਚਾਚੂ, ਮੇਰੀ ਗੰਢ ਬੰਨੀ ਹੁੰਦੇ ਆ ਮੇਰੇ ਪਤੰਗ ਦੀ।
ਅੰਕਲ ਜੀ, ਅੰਕਲ ਜੀ, ਅੰਕਲ ਜੀ,
ਆ ਦੇਖੋ, ਚੜਾਤਾ ਫਿਰ ਇਸ ਨੇ।
ਫਿਰ
ਯਾਰ ਕੈਂਚੀ ਕਿੱਥੇ ਆ?
ਚੱਲ ਬਾਹਰ।
ਕੈਂਚੀ।
ਉਹ ਚੜਾਤਾ ਫਿਰ ਐਸੇ ਬਾਈ ਨੇ ਵੀ।
ਅਰਥ ਕੀ ਹੈ ਨਾ?
ਲਕਸ਼ੇ ਚੜਾਤਾ।
ਲਕਸ਼ੇ ਨੇ ਨਹੀਂ, ਅਗਮ ਏਕਮ ਨੇ ਚੜਾਤਾ ਉਸਨੇ ਵੀ।
ਅੱਛਾ।
ਲਕਸ਼,
ਉਹ ਯਾਰ ਆਹ ਤੇ ਚਾਈਨਾ ਵਾਲੀ ਡੋਰ ਹੈ।
ਲਕਸ਼
ਕਿਹੜੀ?
ਆਹਾ ਨਾ ਲਾਓ ਯਾਰ, ਆਹ ਚਾਈਨਾ ਵਾਲੀ ਅਰਵਿੰਦ।
ਕੀ ਹੈ? ਜੀ ਫਿਰ ਮੈਂ ਹੋਰ ਪਤੰਗ
ਚਾਈਨਾ ਲਿਆ ਕੇ
ਹਾਂ, ਆ ਰਹਿਣ ਦੇ ਡਾਊਨ ਨੂੰ ਪਤੰਗ ਨਾਲ ਆ, ਉਹ ਉਧਰ ਦੇ ਲਿਆ ਫੜਾ।
ਉਹ ਥੋੜੇ ਜਿਹੇ ਆ।
ਭਰਾ ਦੇਖੋ ਕਿੱਧਰ ਗਈ ਇੱਕ ਡੋਰ ਸੀਗੀ।
ਅਰਵਿੰਦ, ਇੱਕ ਵਾਰੀ ਡਾਊਨ ਦੇ ਇਹਨਾਂ ਨੂੰ ਪੁੱਤ, ਫਿਰ ਡਾਲਾਂਗੇ ਆਪਾਂ।
ਅਰੇ ਮੈਨੂੰ ਕਿੱਧਰ ਉਹ ਦੇਖੋ, ਚੱਲ ਚੱਲ ਲਾ ਓਏ, ਖਿੱਚ ਦੇ ਮਾਰ।
ਦੇਖੀ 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 ਦੇਖੀ।
ਰੁਕ ਜਾ ਇੱਕ ਵਾਰ, ਇਹਨੂੰ ਉੱਤੇ ਆ ਲੈਣ ਦੇ।
ਲੋ ਵੀ ਪੇਚੇ ਪੈ ਗਏ ਆ।
ਆ ਉੱਤੇ ਆ ਲੈਣ ਦੇ, ਉੱਤੇ ਆ ਲੈਣ ਦੇ, ਉੱਤੇ ਆ ਲੈਣ ਦੇ ਯਾਰ।
ਇਹ ਆਪਣੇ ਛੋਟੇ ਉਸਤਾਦ ਜੀ ਏਕਮ ਜੀ ਤੇ ਵੱਡੇ ਉਸਤਾਦ ਜੀ ਲਕਸ਼ ਉਧਰ ਸੁਖਜੋਬਨ ਤੇ ਅਰਵਿੰਦ ਲੱਗੇ ਪਏ ਆ ਪੂਰੇ ਧਿਆਨ ਨਾਲ।
ਉਹ ਤੇ ਉਹਨਾਂ ਦੀ ਕਰੇ ਜੂਏ ਥੱਲੇ ਹੋਏਗਾ ਜਾਂ ਇਹ ਇੱਥੋਂ ਡਿੱਗ ਪਏ ਇਹਨਾਂ ਦੇ ਘਰੇ, ਹਨਾ, ਇਹਨਾਂ ਦੇ ਘਰੇ ਸਾਫ ਚੱਕ ਲਿਆ।
ਮੈਂ ਵੱਢ ਕੇ ਲਿਆਉਣਾ।
ਸੁਖਜੋਬਨ, ਸੁਖਜੋਬਨ, ਟੈਕਨੀਕ ਸਿੱਖ ਕੇ ਤੇ ਕਿਵੇਂ ਲਾਉਂਦੇ ਹੁੰਦੇ ਆ।
ਆਪਾਂ ਲੋੜਦੇ ਹੀ
ਉਹਦੇ ਖਿੱਚੀ ਜਾਂਦੇ, ਇੱਕਦਮ ਛੱਡਦਾ, ਫਿਰ ਕਿਵੇਂ ਖਿੱਚਦਾ।
ਉਡਾ ਲੈਣ, ਉਡਾ ਲੈਣ ਦੇ ਬਈ, ਪਰ ਸੰਭਾਲਣਾ ਬੜਾ ਔਖਾ।
ਕੋਈ ਨਾ, ਟੁੱਟ ਗਿਆ ਤੇ ਹੋਰ ਲਿਆ ਦਾਂਗੇ ਤੁਹਾਨੂੰ।
ਨਵਾਂ ਲਿਆਊਗਾ ਚਾਚਾ।
ਅੱਛਾ, ਸੌ ਦੇ ਕੀ ਚਾਹੇ ਪੰਜ ਸੌ ਦੇ ਆ ਜਾਣ, ਤੁਸੀਂ ਡਾਊਨ ਵਾਲੇ ਬਣੋ।
ਚਾਚਾ ਤਾਂ ਹਜ਼ਾਰ ਦੇ ਲਿਆਊਗਾ।
ਬੈਠੇ ਲਾਈਏ ਰੱਖ ਲਿਆ ਉਹ।
ਓਏ ਸੁਖਜੋਬਨ।
ਉਹ ਨਹੀਂ ਡਿੱਗਿਆ, ਨਹੀਂ ਡਿੱਗਿਆ, ਨਹੀਂ ਡਿੱਗਿਆ, ਨਹੀਂ ਡਿੱਗਿਆ, ਨਹੀਂ ਡਿੱਗਿਆ। ਪਿੱਛੇ ਲੜਾਈ ਹੁੰਦੀ ਸੀ।
ਅਰਵਿੰਦ,
ਅੜ ਗਿਆ, ਨਹੀਂ ਅੜਿਆ।
ਅਰਵਿੰਦ ਜਾਏਗਾ?
ਪੂਰਾ ਹੁਣ ਅੜੂਗਾ।
ਕਿੱਥੇ?
ਸੁਖਜੋਬਨ ਜਾ।
ਉਹ ਕਿੱਥੋਂ ਦੀ?
ਉੱਥੋਂ ਦੀ।
ਉੱਥੇ ਉਹੀ ਹੈ ਨਹੀਂ।
ਕੀ ਪੌੜੀ ਲਾ ਦਿੰਨੇ ਆਪਾਂ,
ਅੰਕਲ
ਹਾਂ, ਲਾਓ ਫਿਰ।
ਆ ਜਾਓ।
ਜੀ, ਅੰਕਲ ਜੀ, ਮੈਂ ਆਊਂਗਾ ਚਾਚਾ।
ਹੂੰ,
ਡੋਰ ਬਾਣੀ ਚਾਹੀਦੀ ਆ ਰਾਜਾ ਤੋਂ
ਮੈਂ ਚੱਲਦਾ।
ਆ ਜਾਓ।
ਰਾਜਾ ਡੋਰ ਨਾ ਕਰੀ।
ਮੈਂ ਚੱਲਦਾ।
ਕਿੱਥੇ ਖੜੇ? ਹੂੰ, ਆ ਗਏ ਤੇਰੇ।